ਲੋਕ ਸਭਾ ਚੋਣਾਂ 2024, ਦੇਸ਼ ਦੀ ਮਹਾਪੰਚਾਇਤ ਦੇ ਲਈ ਅੱਜ ਅਖੀਰਲੇ ਗੇੜ ਦੀਆਂ ਜਿਹੜੀਆਂ ਚੋਣਾਂ ਨੇ, ਉਹ ਪਾਈਆਂ ਜਾ ਰਹੀਆਂ ਨੇ। ਸਵੇਰ ਤੋਂ ਲੈ ਕੇ ਹੁਣ ਤੱਕ ਕਹੀਏ ਤਾਂ ਜਿੱਥੇ ਗਰਮੀ ਦਾ ਮੌਸਮ ਸੀ ਤੇ ਹੁਣ ਦੁਪਹਿਰ ਤੋਂ ਬਾਅਦ ਮੌਸਮ ਵੀ ਖੁਸ਼ਮਿਜਾਜ ਹੁੰਦਾ ਨਜ਼ਰ ਆ ਰਿਹਾ ਹੈ ਤੇ ਅੱਜ ਅਖੀਰਲੇ ਦੌਰ ਦੀਆਂ ਵੋਟਾਂ ਨੇ ਜਿਹੜੀਆਂ ਉਹ ਪੈਣ ਜਾ ਰਹੀਆਂ ਨੇ। ਖਰੜ ਹਲਕੇ ਦੀ ਗੱਲ ਕਰੀਏ ਤਾਂ ਇੱਥੇ ਹੁਣ ਤੱਕ ਜਿਹੜਾ ਦੱਸਿਆ ਜਾ ਰਿਹਾ ਹੈ ਕਿ 40% ਕੁ ਦੇ ਨਜ਼ਦੀਕ ਜਿਹੜੀ VOTING ਆ ਹੋ ਚੁੱਕੀ ਹੈ। ਲੋਕਾਂ ਦੇ ਵਿੱਚ ਕਾਫੀ ਰੁਝਾਨ ਵੀ ਦੇਖਣ ਨੂੰ ਮਿਲਿਆ ਹੈ ਤੇ ਗਰਮੀ ਦੇ ਕਾਰਨ ਮੰਨਿਆ ਜਾ ਸਕਦਾ ਹੈ ਕਿ ਜਿਹੜਾ ਥੋੜ੍ਹਾ ਜਿਹਾ ਡਾਊਨ ਹੈ ਹੁਣ ਤੱਕ VOTING ਦਾ ਰੁਝਾਨ, ਉਹ ਗਰਮੀ ਰੀਜ਼ਨ ਉਸ ਦਾ ਮੰਨਿਆ ਜਾ ਸਕਦਾ। ਫਿਲਹਾਲ ਤੁਹਾਨੂੰ ਕੁਰਾਲੀ ਦੇ ਗਰਲ ਸਕੂਲ ਦੀਆਂ ਬੱਸ ਸਟੈਂਡ ਦੇ ਲਾਗੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਾਫੀ ਅੱਛਾ ਇਸ ਵਾਰ ਵੋਟਰਾਂ ਦੇ ਲਈ ਜਿਹੜੀ ਸਾਜੋ ਸਜਾਵਟ ਕੀਤੀ ਗਈ ਹੈ। ਸਕੂਲ ਨੂੰ ਬਿਲਕੁਲ ਬਹੁਤ ਵਧੀਆ ਤਰੀਕੇ ਦੇ ਨਾਲ ਸਜਾਇਆ ਗਿਆ ਹੈ ਤੇ ਬਹੁਤ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਉਹ ਵੀ ਵੋਟਰਾਂ ਦੇ ਲਈ ਕੀਤੇ ਗਏ ਨੇ, ਚੋਣ ਕਮਿਸ਼ਨ ਦੁਆਰਾ ਵੀ ਜਿੱਥੇ ਕਿਹਾ ਗਿਆ ਸੀ। ਤੇ ਕੁਝ ਵੋਟਰ ਵੀ ਨੇ ਜਿਹੜੇ ਵੋਟਾਂ ਪਾਉਣ ਲਈ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ, ਰਕੇਸ਼ ਕੁਮਾਰ।
VOTING ਲਈ ਆਏ ਹੋ, ਕੀ ਕਹਿਣਾ ਚਾਹੋਗੇ VOTING ਦੇ ਲਈ ਜੀ?
ਨਹੀਂ, ਆਪਣਾ ਹੱਕ ਹੈ ਜੀ, ਆਪਣੇ ਹੱਕ ਦਾ ਇਸਤੇਮਾਲ ਕਰਨਾ ਚਾਹੀਦਾ ਜੀ।
ਜੀ।
ਤੇ ਅਸੀਂ ਆਪਣਾ ਹੱਕ ਦਾ ਇਸਤੇਮਾਲ ਕਰ ਰਹੇ ਹਾਂ।
ਬਿਲਕੁਲ ਜੀ, ਹੱਕ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ। ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਆਪਣੇ ਹੱਕ ਦਾ ਇਸਤੇਮਾਲ ਕਰਨਾ ਚਾਹੀਦਾ, ਮੈਂ ਇਹੀ ਕਹਿੰਦੀ ਹਾਂ, ਔਰ ਵੋਟ ਪਾਉਣੀ ਚਾਹੀਦੀ ਹੈ ਜ਼ਰੂਰ।
ਜਿਹੜੇ ਲੋਕ ਹਜੇ ਵੀ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਚਾਹੁੰਦੀ ਵੀ ਉਹ ਵੀ ਪਾਣ ਆ ਕੇ ਵੋਟ, ਵੀ ਚਲੋ ਇੱਕ ਇੱਕ ਵੋਟ ਕੀਮਤੀ ਹੈ, ਇਹ ਜ਼ਰੂਰੀ ਹੁੰਦੀ ਪਾਣੀ ਸਾਰਿਆਂ ਵਾਸਤੇ।
ਸੋ ਬਿਲਕੁਲ ਬਹੁਤ ਉਮੀਦਾਂ ਨੇ ਕਿ ਜੇਕਰ ਇਹਨਾਂ ਦੀ ਵੋਟ ਰਹੇਗੀ ਤਾਂ ਉਸ ਦੇ ਨਾਲ ਭਵਿੱਖ ਜਿਹੜਾ ਵਧੀਆ ਰਹੇਗਾ। ਬਜ਼ੁਰਗ ਵੀ ਸਾਡੇ ਨਾਲ ਅੰਦਰੋਂ ਵੋਟ ਪਾ ਕੇ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਜੀ? ਇੱਧਰ ਦੇਖੋ।
ਨਰੇਸ਼ ਕੁਮਾਰ ਜੀ।
ਜੀ, ਵੋਟ ਪਾ ਕੇ ਆਏ ਹੋ ਜੀ?
ਹਾਂਜੀ।
ਕਿੰਨਾ ਕੁ ਜ਼ਰੂਰੀ ਹੁੰਦਾ ਵੋਟ ਪਾਉਣਾ ਜੀ?
ਇਹ ਆਪਣੇ ਹਿਸਾਬ ਨਾਲ ਹੈ ਜੀ।
ਜੀ, ਵੋਟ ਪਾਉਣ ਦੇ ਨਾਲ ਕੀ ਸਾਨੂੰ ਬੈਨੀਫਿਟ ਕੀ ਮਿਲਦਾ ਹੈ ਜੀ?
ਸਾਨੂੰ ਕਿਆ ਮਿਲਣਾ, ਦਿਹਾੜੀ ਕਰਨੀ ਹੈ ਤਾਂ ਪੈਸੇ ਮਿਲਣੇ ਸਾਨੂੰ ਤਾਂ।
ਹਾਂ, ਇੱਕ ਆਪਣੇ ਪਸੰਦ ਦਾ ਨੇਤਾ ਜ਼ਰੂਰ ਅੱਗੇ ਜਾਏਗਾ ਜੀ।
ਹਾਂਜੀ।
ਇਹ ਉਮੀਦ ਹੈਗੀ ਆ ਵੀ ਸਾਡੇ ਲਈ ਅੱਗੇ ਆਵਾਜ਼ ਬੁਲੰਦ ਕਰ ਸਕਦਾ ਹੈ।
ਹਾਂਜੀ, ਉਹ ਤਾਂ ਦੇਖੀ ਜਾਊਗੀ ਜੋ ਹੋਣਾ ਜੀ, ਅਸੀਂ ਤਾਂ ਪਾਇਆ ਵੋਟ।
ਆਪਣਾ ਫਰਜ਼ ਨਿਭਾਇਆ ਹੈ, ਅੱਗੇ ਜੋ ਜਿੱਤੇਗਾ ਉਸ ਦਾ ਜੀ।
ਹਾਂਜੀ।
ਸੋ ਬਿਲਕੁਲ ਬਹੁਤ ਵਧੀਆ ਗੱਲ ਕਹੀ ਹੈ। ਕਹਿੰਦੇ ਜੀ ਅਸੀਂ ਮਜ਼ਦੂਰੀ ਕਰਨੀ ਹੈ, ਮਜ਼ਦੂਰੀ ਕਰਕੇ ਹੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਹੈ, ਕਿ ਜਿਸ ਨੂੰ ਵੋਟ ਪਾਈਏ ਅੱਗੇ ਜਿੱਤਦਾ ਹੈ ਤਾਂ ਅੱਗੇ ਜਾ ਕੇ ਉਹ ਸਾਡੇ ਹਲਕੇ ਦੇ ਲਈ ਕੀ ਕਰਦਾ ਹੈ, ਕਿੰਨਾ ਕੁ ਜ਼ੋਰ ਲਗਾਉਂਦਾ ਹੈ, ਇਹ ਉਸ ਜੋ ਵੀ ਲੀਡਰ ਜਿੱਤ ਕੇ ਜਾਏਗਾ ਉਸ ਦੇ ਉੱਤੇ ਡਿਪੈਂਡ ਕਰਦਾ ਹੈ। ਸੋ ਵੱਡਾ ਰੁਝਾਨ ਵੀ ਦੇਖਣ ਨੂੰ ਮਿਲ ਰਿਹਾ। ਵੱਖ-ਵੱਖ ਹੋਰ ਜਿਹੜੇ ਪੋਲਿੰਗ ਸਟੇਸ਼ਨ ਨੇ ਉਹਨਾਂ ਦਾ ਵੀ ਦਿਖਾਵਾਂਗੇ ਤੇ ਕਈ ਰਾਜਨੀਤਿਕ ਲੋਕ ਵੀ ਜਿਹੜੇ ਵੱਖ-ਵੱਖ ਪੋਲਿੰਗ ਸਟੇਸ਼ਨਾਂ ਤੇ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਪਹਿਲਾਂ ਦੇਖੋ ਇਹ ਵੀਡੀਓ ਤੇ ਇੱਥੇ ਇੱਕ ਵੱਡੀ ਗੱਲ ਹੋਰ ਦੱਸਣ ਜਾ ਰਹੇ ਹਾਂ ਕਿ ਇਸ ਵਾਰ ਜਿੱਥੇ ਇਹ ਅਲੱਗ-ਅਲੱਗ ਤਰ੍ਹਾਂ ਦੇ ਨਾਲ ਸਜਾਵਟ ਕੀਤੀ ਹੋਈ ਹੈ, ਉਸ ਦੇ ਚੱਲਦੇ ਹੀ ਕੁਰਾਲੀ ਨਗਰ ਕੌਂਸਲ ਦੁਆਰਾ ਵੀ ਇੱਕ ਜੈਵਿਕ ਖਾਦ ਸਟਾਲ ਲਗਾਈ ਗਈ ਹੈ। ਸੋ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ।
ਵੋਟ ਪਾ ਕੇ ਆਏ ਹੋ ਜੀ?
ਹਾਂਜੀ।
ਕਿੰਨਾ ਕੁ ਲੱਗਦਾ ਜੀ ਵੋਟ ਪਾਉਣ ਨਾਲ ਕਿੰਨਾ ਕੁ ਫਾਇਦਾ ਮਿਲਦਾ ਹੈ?
ਬਹੁਤ ਅੱਛਾ ਲੱਗਦਾ ਜੀ।
ਜੀ।
ਠੀਕ ਹੈ।
ਆਪਣਾ ਫਰਜ਼ ਨਿਭਾਇਆ ਹੈ ਜੀ।
ਹਾਂਜੀ।
ਅੱਗੇ ਜਿਨ੍ਹਾਂ ਨੂੰ ਪਾ ਕੇ ਜਾ ਰਹੇ ਹੋ, ਫਿਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
Thank you.
ਹਾਂਜੀ।
ਵੀ ਰਾਜੀ ਰਹੇ, ਖੁਸ਼ ਰਹੇ, ਚੜ੍ਹਦੀ ਕਲਾ 'ਚ।
ਬਿਲਕੁਲ ਜੀ, ਬਿਲਕੁਲ। ਰਾਜਨੀਤਿਕ ਲੋਕਾਂ ਦੇ ਲਈ ਜਿਸ ਤਰ੍ਹਾਂ ਲੋਕ ਆ ਰਹੇ ਨੇ ਵੋਟਾਂ ਪਾਉਣ। ਭਾਜੀ, ਵੋਟ ਪਾਉਣ ਜਾ ਰਹੇ ਹੋ?
ਹਾਂਜੀ, ਹਾਂਜੀ, ਵੋਟ ਪਾਉਣ।
ਕੀ ਸੋਚ ਕੇ ਜਾ ਰਹੇ ਹੋ, ਪਹਿਲਾਂ ਤਾਂ ਇਹ ਦੱਸੋ।
ਸਰਕਾਰ ਬਣਾਉਣ ਲਈ।
ਸੋਚਣ ਸਰਕਾਰ ਨਵੀਂ ਬਣਾਉਣੀ ਹੈ, ਸੋਚ ਰਹੇ ਹਾਂ।
ਹਾਂ, ਵੀ ਦੇਸ਼ ਦੇ ਲਈ ਕੋਈ ਖੜਨ ਵਾਲਾ ਹੋਵੇ ਨਾ, ਆਪਣੇ ਹਲਕੇ ਦੇ ਲਈ।
ਹਾਂਜੀ। ਹਾਂਜੀ ਹਾਂਜੀ ਸਰ, ਆਪਣੇ ਹਲਕੇ ਲਈ, ਸਾਡੇ ਦੇਸ਼ ਵਾਸਤੇ ਵੀ ਸਾਰੀ ਇਸੀ ਕਰਕੇ ਵੋਟ ਪਾਉਣ ਆ ਰਹੇ ਸਪੈਸ਼ਲ।
ਮੌਸਮ ਵੀ ਕਾਫੀ ਖੁਸ਼ਮਿਜਾਜ ਹੋ ਗਿਆ ਹੁਣ ਤਾਂ।
ਤਾਂ ਹੀ ਤਾਂ ਆ ਗਏ, ਗਰਮੀ ਵਿੱਚ ਆਉਣ ਜੂ ਨਹੀਂ ਕਰਦਾ ਹੈਗਾ।
ਹਾਂ, ਮਤਲਬ ਹੁਣ ਤੱਕ ਨਾ ਆਉਣ ਦਾ ਰੀਜ਼ਨ ਗਰਮੀ ਸੀ, ਜਿਹੜਾ ਹੁਣ ਲੇਟ ਹੋਏ ਥੋੜਾ ਜਿਹਾ, ਹੁਣ ਮੌਸਮ ਵਧੀਆ ਹੋਇਆ ਤਾਂ ਤੁਸੀਂ ਆਏ ਹੋ।
ਥੋੜ੍ਹਾ ਜਿਹਾ ਕਹਿ ਸਕਦੇ ਹਾਂ, ਥੋੜ੍ਹਾ ਜਿਹਾ ਕਹਿ ਸਕਦੇ ਹਾਂ।
ਸੋ ਬਿਲਕੁਲ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਕਿਹਾ ਹੈ ਕਿ ਜਿਸ ਤਰ੍ਹਾਂ ਗਰਮੀ ਬਹੁਤ ਜ਼ਿਆਦਾ ਸੀ ਤੇ ਉਸ ਦੇ ਕਰਕੇ ਵੋਟਰ ਕਿਤੇ ਨਾ ਕਿਤੇ ਘਰਾਂ ਤੋਂ ਨਿਕਲਣ ਤੋਂ ਗੁਰੇਜ਼ ਕਰਦੇ ਨੇ। ਹੁਣ ਮੌਸਮ ਜਿਸ ਤਰ੍ਹਾਂ ਬਦਲਿਆ, ਉਸ ਤਰ੍ਹਾਂ ਲੋਕਾਂ ਦਾ ਵੀ ਦੁਬਾਰਾ ਰੁਝਾਨ ਆ ਜਿਹੜਾ ਵਧਿਆ ਹੈ। ਸੋ ਦੇਖੋ ਇਹ ਤਸਵੀਰਾਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਦੇ ਨਾਲ ਕਿ ਕਿਵੇਂ ਦੇਖਦੇ ਆ ਇਸ ਚੋਣ ਅਖਾੜੇ ਨੂੰ।
ਹੋਇਆ ਉੱਥੇ ਆ ਜਾ।
ਲਗਾਤਾਰ ਪੋਲਿੰਗ ਸਟੇਸ਼ਨਾਂ ਤੇ ਜਾ ਰਹੇ ਹੋ, ਕਿਵੇਂ ਦਾ ਮਾਹੌਲ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ ਜੀ?
ਹਨਾ, ਇੱਥੇ ਆ।
ਦੇਖੋ, ਅੱਜ ਮੈਂ ਸਵੇਰ ਤੇ ਹੀ ਪੂਰੇ ਕੁਰਾਲੀ ਦੇ ਪੋਲਿੰਗ ਬੂਥਾਂ ਤੇ ਗਿਆ ਔਰ ਖਰੜ, ਨਵਾਂ ਗਰਾਉਂ, ਕਈ ਪਿੰਡਾਂ 'ਚ ਗਿਆ। ਬਹੁਤ ਵਧੀਆ ਜਿਹੜਾ ਅੱਜ ਮਾਹੌਲ ਹੈ ਔਰ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਵੋਟਾਂ ਪੈ ਰਹੀਆਂ ਅੱਜ, ਕਿਉਂਕਿ ਜੋ ਲੋਕਾਂ ਨੂੰ ਅਸੀਂ ਪੁੱਛੀਦਾ, ਆਮ ਬੰਦੇ ਨੂੰ ਵੀ ਪੁੱਛੀਦਾ, ਉਹਨਾਂ ਦਾ ਇੱਕੋ ਟੀਚਾ ਹੁੰਦਾ ਕਿ ਦੇਸ਼ ਨੂੰ ਬਚਾਉਣ ਦੇ ਲਈ ਅੱਜ ਅਸੀਂ ਜਿਹੜੀ ਆਪਣੀ ਵੋਟ ਹੈ ਉਹ ਕਾਂਗਰਸ ਪਾਰਟੀ ਨੂੰ ਪਾਣੀ ਹੈ, ਕਿਉਂਕਿ ਇੱਕ ਬਹੁਤ ਹੀ ਸੂਝਵਾਨ ਤੇ ਪੜ੍ਹਿਆ ਲਿਖਿਆ ਜੋ ਕੈਂਡੀਡੇਟ ਸਾਡਾ ਸ਼੍ਰੀ ਵਿਜੇਂਦਰ ਸਿੰਗਲਾ ਜੀ, ਜਿਨ੍ਹਾਂ ਨੇ ਕਿ ਪਹਿਲਾਂ ਵੀ ਬਤੌਰ ਵਜ਼ੀਰ ਅਨੇਕਾਂ ਕੰਮ ਕੀਤੇ ਔਰ ਮੈਂਬਰ ਪਾਰਲੀਮੈਂਟ ਦੇ ਰਹਿੰਦੇ ਹੋਏ ਅਨੇਕਾਂ ਕੰਮ ਕੀਤੇ। ਐਸੇ ਕੈਂਡੀਡੇਟ ਤੇ ਬਹੁਤ ਜ਼ਿਆਦਾ ਉਮੀਦ ਹੈ ਕਿ ਇਸ ਹਲਕੇ ਨੂੰ ਵੀ ਵਿਕਾਸ ਦੀ ਲੀਹ ਤੇ ਲੈ ਕੇ ਜਾਣਗੇ। ਇਸ ਤਰੀਕੇ ਨਾਲ ਲੋਕ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਵੋਟਾਂ ਜਿਹੜੀਆਂ ਪਾ ਰਹੇ ਹੈ। ਸੋ ਸਾਨੂੰ ਪੂਰਨ ਉਮੀਦ ਹੈ ਕਿ ਇੱਥੇ ਤੇ ਕਰੀਬ 1.5 ਲੱਖ ਦੀ ਲੀਡ ਨਾਲ ਸ਼੍ਰੀ ਵਿਜੇਂਦਰ ਸਿੰਗਲਾ ਜੀ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿੱਤ ਕੇ ਜਾਣਗੇ ਦਿੱਲੀ ਦੇ ਵਿੱਚ।
ਸਵਾ ਕੁ ਘੰਟੇ ਦਾ ਸਮਾਂ ਬਾਕੀ ਬਚਿਆ ਜੀ, ਪੋਲਿੰਗ ਬਹੁਤ ਘੱਟ ਹਜੇ ਤੱਕ ਦੇਖਣ ਨੂੰ ਮਿਲ ਰਹੀ ਹੈ, 40% ਦੇ ਨੇੜੇ ਤੇੜੇ ਪੋਲਿੰਗ ਦੱਸੀ ਜਾ ਰਹੀ ਹੈ। ਰੀਜ਼ਨ ਕੀ ਮੰਨਦੇ ਹੋ?
ਦੇਖੋ, ਇਹ ਤਮਾਮ ਦੇਸ਼ ਦੇ ਵਿੱਚ ਇਸ ਵਾਰ ਜਿਹੜੀ ਪੋਲਿੰਗ ਜਿਹੜੀ ਘੱਟ ਹੋਈ ਹੈ ਔਰ ਪੰਜਾਬ ਦੇ ਵਿੱਚ ਜਿਹੜੀ ਗਰਮੀ ਨੂੰ ਦੇਖਦੇ ਹੋਏ ਪੋਲਿੰਗ ਘੱਟ ਹੋਈ ਹੈ, ਲੇਕਿਨ ਪੋਲਿੰਗ ਮੇਰਾ ਖਿਆਲ ਹੈ ਅੱਜ ਵੀ ਸਾਡੀ 55 ਤੋਂ 60% ਜਿਹੜੀ ਹੋ ਰਹੀ ਹੈ। ਪਿਛਲੀ ਵਾਰ ਜਿਹੜੀ ਪੋਲਿੰਗ ਹੋਈ ਸੀਗੀ ਅੱਜ ਤੋਂ 5 ਸਾਲ ਪਹਿਲਾਂ, ਉਹ 63% ਹੋਈ ਸੀਗੀ। ਸਿਰਫ 3% ਦਾ ਮਾਰਜਨ ਜਿਹੜਾ ਘੱਟ ਹੋਇਆ।
ਪਰ ਇਸ ਵਾਰ ਵੀ ਸਾਡੀ ਜਿਹੜੀ ਜਿੰਨੀ ਵੀ ਪੋਲਿੰਗ ਹੋਈ ਹੈ, ਉਹਦੇ ਵਿੱਚ ਵੀ ਸਾਡੀ ਜਿਹੜੀ ਸਭ ਤੋਂ ਵੱਧ ਵੋਟਾਂ ਕਾਂਗਰਸ ਪਾਰਟੀ ਨੂੰ ਪਈਆਂ, ਬਾਕੀ ਕਿਸੇ ਪਾਰਟੀ ਨੂੰ ਲੋਕਾਂ ਨੇ ਮੂੰਹ ਨਹੀਂ ਲਾਇਆ।
ਦੀਪਕ ਜੀ, ਲਗਾਤਾਰ ਸਵੇਰ ਤੋਂ ਫੀਲਡ ਦੇ ਵਿੱਚ ਚੱਲੇ ਹੋਏ ਹੋ, ਪਿੰਡਾਂ ਦੇ ਵਿੱਚ ਵੀ ਗਏ ਹੋ, ਕਿਸ ਤਰ੍ਹਾਂ ਦਾ ਰੁਝਾਨ ਲੋਕਾਂ ਦਾ ਲੱਗ ਰਿਹਾ?
ਦੇਖੋ, ਮਾਹੌਲ ਬਹੁਤ ਵਧੀਆ ਹੈ ਕਿ ਸਾਰੇ ਵੱਖ-ਵੱਖ ਪਿੰਡਾਂ ਦੇ ਵਿੱਚ, ਆਪਣੇ ਸਿਸਮਾ ਬੈਲਟ ਵੱਲ ਵੀ ਅਸੀਂ ਜਾ ਕੇ ਆਏ ਨੇ, ਬਲਾਕ ਮਾਜਰੀ ਵੱਲ ਵੀ, ਉੱਥੇ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ। ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਫਿਰ ਵੀ ਲੋਕ ਇਸ ਚੀਜ਼ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈ ਰਹੇ ਨੇ।
ਨੌਜਵਾਨ ਕਾਫੀ ਜ਼ਿਆਦਾ ਦੇਖਣ ਚ ਆਇਆ ਥੋੜੇ ਸਮੇਂ ਤੋਂ ਕਿ ਜ਼ਿਆਦਾ ਇੰਟਰਸਟ ਲੈ ਰਹੇ ਨੇ ਰਾਜਨੀਤੀ ਦੇ ਵਿੱਚ।
ਹਾਂ, ਦੇਖੋ, ਬਿਲਕੁਲ, ਜੇ ਅਗਰ ਆਪਾਂ ਪੋਲੀਟੀਕਲ ਪਾਰਟੀਆਂ ਦੀ ਵੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਵੀ, ਚਾਹੇ ਦੀ ਆਪਾਂ ਕੋਈ ਮਰਜ਼ੀ ਪਾਰਟੀ ਦੀ ਗੱਲ ਕਰ ਲਈਏ, ਉਹ ਸਿਰਫ ਨੌਜਵਾਨਾਂ ਦੇ ਹੀ ਸਿਰ ਤੇ ਇਹ ਪਾਰਟੀਆਂ ਚੱਲ ਰਹੀਆਂ ਨੇ, ਭਾਵੇਂ ਉਹ ਕਾਂਗਰਸ ਹੈ, ਭਾਵੇਂ ਉਹ ਅਕਾਲੀ ਦਲ ਹੈ, ਕੋਈ ਵੀ ਪਾਰਟੀਆਂ ਨੇ। ਸੋ ਇਸ ਕਰਕੇ ਨੌਜਵਾਨ ਨੂੰ ਆਪਾਂ ਇੱਕ ਬੈਕਬੋਨ ਕਹਿ ਸਕਦੇ ਅੱਜ ਦੇ ਟਾਈਮ ਦੇ ਵਿੱਚ ਪੋਲਿਟਿਕਸ ਦਾ।
ਪਿੰਡਾਂ ਦੇ ਵਿੱਚ ਕੀ ਲੱਗਦਾ ਕਿ ਕਿੰਨੇ ਕੁ ਪਰਸੈਂਟੇਜ ਵੋਟ ਨਿਕਲ ਸਕਦੀ ਹੈ?
ਦੇਖੋ, ਸਵੇਰ ਤੱਕ ਤਾਂ ਸੀਗੀ ਪਰਸੈਂਟੇਜ ਜੋ 40% ਦੇ ਆਸ-ਪਾਸ, 12 ਵਜੇ ਤੱਕ 40% ਵੋਟ ਪੋਲ ਹੋਈ ਸੀ। ਉਮੀਦ ਕਰਦੇ ਹਾਂ 6 ਵਜੇ ਤੱਕ 60 ਜਾਂ 65% ਤੱਕ, ਜੋ ਕਿ ਇੱਕ ਵਧੀਆ ਅੰਕੜਾ ਮੰਨਿਆ ਜਾਂਦਾ ਹੈ, ਉਹ ਪੋਲ ਹੋ ਸਕਦੀ ਹੈ ਉਨੀ ਪਰਸੈਂਟੇਜ।
ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਪੰਜਾਬ ਦੇ ਵਿੱਚ, ਤੇ ਕਿਸ ਤਰ੍ਹਾਂ ਦੀ ਜਿਹੜੀ ਚੋਣ ਹੋਈ ਹੈ, ਸ਼ਾਂਤਮਈ ਤਰੀਕੇ ਨਾਲ ਹੋਈ ਹੈ ਜਾਂ ਕੋਈ ਗੱਲਬਾਤ ਹੋਈ ਹੈ?
ਪੰਜਾਬ ਦੇ ਵਿੱਚ ਇਹ ਚੋਣ ਹੋਈ ਹੈ, ਬੜੀ ਸ਼ਾਂਤਮਈ ਤਰੀਕੇ ਨਾਲ ਚੋਣ ਹੋਈ ਹੈ ਪੰਜਾਬ ਦੀ, ਤੇ ਲੋਕ ਵੀ ਸਰਕਾਰ ਦੇ ਕੰਮਾਂ ਤੋਂ ਬੜੇ ਖੁਸ਼ ਨੇ ਜੀ। ਤੇ ਸਾਨੂੰ ਇੱਥੇ ਇਸ ਬੂਥ ਦੇ ਉੱਪਰ ਘੱਟੋ ਘੱਟ ਹੁਣ ਤੱਕ 700 ਪਰਚੀ ਜਿਹੜੇ ਹੈਗੇ ਕਿ ਲੋਕੀ ਆਪਣੇ ਵਾਰਡ ਵਾਸੀ ਲੈ ਕੇ ਜਾ ਚੁੱਕੇ ਨੇ, ਤੇ ਇਸ ਤੋਂ ਲੱਗਦਾ ਕਿ ਜਿਹੜੀ ਇਹ ਲੋਕ ਲਹਿਰ ਹੈ ਉਹ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਹੈ।
ਰਾਣਾ ਜੀ, ਇਸ ਵਾਰ ਜਿਹੜੀ ਪੋਲਿੰਗ ਆ ਥੋੜੀ ਘੱਟ ਨਜ਼ਰ ਆ ਰਹੀ ਹੈ, ਰੀਜ਼ਨ ਕੀ ਲੱਗਦਾ ਹੈ ਜੀ?
ਸਰ, ਪੋਲਿੰਗ ਦੇਖੋ, ਜਿਹੜੀ ਸ਼ਹਿਰ ਦੀ ਪੋਲਿੰਗ ਆਲਮੋਸਟ ਵਧੀਆ ਹੈ। ਆਪਣੀ ਜਿਹੜੀ ਪੋਲਿੰਗ ਹੈ 55% ਹੁਣ ਤੱਕ ਹੋ ਚੁੱਕੀ ਹੈ, ਤੇ ਮੇਰੇ ਹਿਸਾਬ ਨਾਲ ਆਉਣ ਵਾਲੇ ਘੰਟੇ ਦੇ ਵਿੱਚ ਜਿਹੜੀ ਪੋਲਿੰਗ ਹੈ ਕਿ 60% ਪੁੱਜੇਗੀ। ਵੀ ਲੋਕਾਂ ਨੇ ਇੰਨੀ ਗਰਮੀ ਦੇ ਵਿੱਚ ਵੀ ਆ ਕੇ ਜਿਹੜੀ ਪੋਲਿੰਗ ਕੀਤੀ ਹੈ, ਇਹ ਬੜੀ ਸਰਾਹਨਾਯੋਗ ਹੈ ਜੀ।
ਇਲੈਕਸ਼ਨ ਕਮਿਸ਼ਨ ਦੁਆਰਾ ਵੱਖ-ਵੱਖ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਗਈਆਂ ਨੇ ਪੋਲਿੰਗ ਬੂਥਾਂ ਦੇ ਉੱਤੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਸਾਰਿਆਂ ਨੂੰ?
ਨਹੀਂ, ਪ੍ਰਸ਼ਾਸਨ ਨੇ ਬੜਾ ਵਧੀਆ ਕੰਮ ਕੀਤਾ ਜੀ। ਇਲੈਕਸ਼ਨ ਕਮਿਸ਼ਨ ਦੇ ਇੱਥੇ ਕੰਮ ਦੀ ਸਰਾਹਨਾ ਕਰਦੇ ਹਾਂ ਆਪਾਂ ਕਿ ਉਹਨਾਂ ਨੇ ਜਿਹੜਾ ਬਹੁਤ ਵਧੀਆ ਪ੍ਰਬੰਧ ਕੀਤੇ ਨੇ ਉਹਨਾਂ ਨੇ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਸਵੇਰ ਤੋਂ ਤਪਦੀ ਗਰਮੀ ਦੇ ਵਿੱਚ ਵੀ ਆ ਕੇ ਵੋਟਾਂ ਪਾ ਕੇ ਗਏ ਨੇ?
ਮੈਂ ਸਾਰੇ ਵੋਟਰਾਂ ਦਾ, ਜਿਨ੍ਹਾਂ ਨੇ ਮਤਲਬ ਕਿ ਇੰਨੀ ਗਰਮੀ ਦੇ ਵਿੱਚ ਵੀ ਵੋਟ ਪਾਉਣ ਆਏ ਆ, ਤੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਵੋਟ ਪਾਉਣਾ, ਵੋਟ ਦੇਣਾ, ਮਤਦਾਨ ਕਰਨਾ, ਆਪਣੀ ਮੱਤ ਦਾ ਦਾਨ ਕਰਨਾ ਹੈ, ਇਹਦੇ ਵਿੱਚ ਮਤਲਬ ਕਿ ਇਹ ਸਾਡਾ ਮੌਲਿਕ ਅਧਿਕਾਰ ਹੈ, ਇਹ ਬਹੁਤ ਜ਼ਰੂਰੀ ਹੈ।
ਇੱਥੇ ਸੇਵਾ ਨਿਭਾ ਰਹੇ ਹੋ ਤੁਸੀਂ, ਕੀ ਕਹਿਣਾ ਚਾਹੋਗੇ?
ਤੇਰੇ ਯਾਰ ਨੂੰ ਦੱਬਣਾ ਚਾਹੁੰਦੇ ਸੀ, ਦੱਬਦਾ ਕਿੱਥੇ ਆ। ਹੁਣ ਤਾਂ ਸਿੰਗਲਾ ਸਾਹਿਬ ਜੀ ਸਾਡੇ ਦੀ ਜਿੱਤ ਪੱਕੀ ਆ। ਪਰਮਾਤਮਾ ਮਿਹਰ ਕਰੇ, 4 ਤਰੀਕ ਨੂੰ ਰਿਜ਼ਲਟ ਆਵੇ ਤੇ ਅਸੀਂ ਧੂਮਧਾਮ ਨਾਲ ਸਿੰਗਲਾ ਸਾਹਿਬ ਨੂੰ ਜਿਤਾ ਕੇ ਅਨੰਦਪੁਰ ਸਾਹਿਬ ਦੀ ਝੋਲੀ ਸੀਟ ਪਾਈਏ।
ਜਿਹੜਾ ਤੁਸੀਂ ਸਟਾਰਟਿੰਗ ਬੋਲਿਆ, ਇਹ ਤਾਂ ਭਗਵੰਤ ਮਾਨ ਜੀ ਦਾ ਪੈਟ Song ਹੈ।
ਵੀਰ ਜੀ, ਇਹ ਤਾਂ ਹੈ ਭਗਵੰਤ ਮਾਨ ਜੀ ਦਾ, ਪਰ ਅਸੀਂ ਵੀ ਡਾਇਲਾਗ ਬੋਲ ਸਕਦੇ, ਸਾਡੇ ਦੇ ਹੱਕ ਤੇ ਬਣਦਾ ਇਹ।
ਲੋਕਾਂ ਦਾ ਕਿਵੇਂ ਰੁਝਾਨ ਦੇਖਣ ਨੂੰ ਮਿਲਿਆ ਜੀ?
ਲੋਕਾਂ ਦਾ ਵੀਰ ਜੀ ਸਵੇਰ ਤੇ ਬਹੁਤ ਵਧੀਆ, ਤਕਰੀਬਨ ਸਾਰੇ ਇਕਜੁੱਟ ਹੋ ਕੇ ਸ਼ਹਿਰ 'ਚ, ਵਾਰਡਾਂ ਵਿੱਚ, ਪਿੰਡਾਂ ਵਿੱਚ ਕਾਂਗਰਸ ਆਈ ਨੂੰ ਬਹੁਤ ਵਧੀਆ ਵੋਟ ਨਿਕਲ ਰਹੀ ਆ। ਸਿੰਗਲਾ ਸਾਹਿਬ ਨੂੰ ਸਾਰੇ ਤਕਰੀਬਨ ਸਾਰਾ ਇਲਾਕਾ ਬਹੁਤ ਪਿਆਰ ਦੇ ਰਿਹਾ ਹੈ ਤੇ ਤਕਰੀਬਨ ਜੋ ਸਿੰਗਲਾ ਸਾਹਿਬ ਦੀ ਸੋਚ ਹੈ, ਕੰਮ ਦੀ ਸੋਚ ਹੈ ਜਾਂ ਵਰਕਰ ਦੀ ਸੋਚ ਹੈ ਜਾਂ ਕੋਈ ਵੀ ਹੈਗੀ ਆ, ਉਹਨਾਂ ਦੀ ਬਹੁਤ ਵਧੀਆ ਸੋਚ ਆ।
53%।
ਪ੍ਰਧਾਨ ਜੀ, ਸਵੇਰ ਤੋਂ ਪੂਰੇ ਜ਼ਿਲ੍ਹੇ ਦੇ ਵਿੱਚ ਦੇਖ ਰਹੇ ਹੋ, ਕਿਸ ਤਰ੍ਹਾਂ ਦਾ ਰੁਝਾਨ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਜੀ?
ਖਾਲਸਾ ਜੀ, ਇੰਨੀ ਗਰਮੀ ਦੇ ਬਾਵਜੂਦ ਮਤਲਬ ਡਰ ਸੀਗਾ ਸਾਨੂੰ, ਪਰ ਬਹੁਤ ਵਧੀਆ ਉਤਸ਼ਾਹ ਹੈ। ਜਿਵੇਂ ਹੁਣ ਇਸੇ ਬੂਥ 'ਤੇ ਆਪਾਂ ਗੱਲ ਕਰਦੇ ਹਾਂ, ਇਹ ਤਕਰੀਬਨ 52-53% ਵੋਟ ਹੋ ਲਈ ਇੱਥੇ ਤੇ ਅਜੇ ਘੰਟਾ ਹੈਗਾ। ਹੁਣ ਤਕਰੀਬਨ ਗਰਮੀ ਘਟਣ ਕਰਕੇ ਬਹੁਤ ਜ਼ਿਆਦਾ ਭੀੜ ਆ ਰਹੀ ਹੈ ਬੂਥਾਂ 'ਤੇ। 60% ਮੇਰੇ ਖਿਆਲ ਟੱਪ ਜਾਏਗੀ ਤੇ ਬਹੁਤ ਵਧੀਆ ਮਾਹੌਲ ਹੈ। ਇੱਕ ਸਾਡਾ ਜਿਹੜਾ ਪੋਜ਼ੀਟਿਵ ਮਾਹੌਲ ਹੈ ਵੀ ਸਾਡਾ ਭਾਈਚਾਰਾ ਵਧੀਆ, ਕਿਸੇ ਇਹ ਨਹੀਂ ਹੈ ਵੀ ਕਿਸੇ ਦੂਜੀਆਂ ਪਾਰਟੀਆਂ ਨਾਲ ਵੀ ਕੋਈ ਐਵੇਂ ਦਾ ਮਾਹੌਲ ਕਿਸੇ ਤੇ ਵੀ ਨਹੀਂ ਹੈਗਾ।
ਕਈ ਹਲਕਿਆਂ ਦੇ ਵਿੱਚੋਂ ਲੜਾਈ ਝਗੜੇ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ, ਆਪਣੇ ਹਲਕੇ ਦਾ ਕਿਸ ਤਰ੍ਹਾਂ ਦਾ?
ਇਸ ਪੱਖੋਂ ਅਸੀਂ ਭਾਗਾਂ ਵਾਲੇ ਹਾਂ, ਇਸ ਪੱਖੋਂ ਅਸੀਂ ਕਿਸਮਤ ਵਾਲੇ। ਸਾਡੀ ਕਦੇ ਆਪਸ 'ਚ ਕਦੇ ਲੜਾਈ ਕਿਸੇ ਵੀ ਸਾਡੇ ਕਿਸੇ ਬੂਥ 'ਤੇ ਹੁੰਦੀ ਨਹੀਂ। ਈਵਨ ਅਸੀਂ ਜੇ ਇੱਕ ਬੂਥ 'ਤੇ ਸਾਡੀ ਰੋਟੀ ਆ ਜਾਂਦੀ ਹੈ ਤਾਂ ਦੂਜਿਆਂ ਨੂੰ ਆਵਾਜ਼ ਮਾਰ ਕੇ ਛਕਾ ਦਈਦੀ ਵੀ ਆਜੋ ਬਾਈ, ਰੋਟੀ ਆ ਗਈ, ਸਾਡੇ ਕੋਲ ਠੰਡਾ ਆ ਗਿਆ, ਠੰਡਾ ਪੀ ਲਓ।
ਜਿਹੜੇ ਜਿਹੜੇ ਵੋਟਰ ਹੁਣ ਤੱਕ ਵੋਟਾਂ ਪਾ ਚੁੱਕੇ ਨੇ, ਕੀ ਉਹਨਾਂ ਨੂੰ ਕਹਿਣਾ ਚਾਹੋਗੇ ਜੀ?
ਮੈਂ ਜਿਹੜੇ ਵੀ ਇਹ ਇੱਕ ਬਹੁਤ ਵੱਡਾ ਲੋਕਤੰਤਰ ਦਾ ਇੱਕ ਪੋਜ਼ੀਟਿਵ ਉਹ ਹੈ, ਜਿਹੜੇ ਵੀ ਇੰਨੀ ਗਰਮੀ ਦੇ ਬਾਅਦ ਵੀ ਵੋਟਰ ਆ ਕੇ ਵੋਟ ਪਾ ਕੇ ਗਏ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਤੇ ਜਿਹੜੇ ਕੁਝ ਆਲਸੀ ਮੇਰੇ ਵਰਗੇ ਬੈਠੇ ਅਜੇ ਵੀ ਘਰਾਂ 'ਚ, ਉਹਨਾਂ ਨੂੰ ਬੇਨਤੀ ਕਰਦਾ ਵੀ ਪਲੀਜ਼ ਜਿੰਨੀ ਵੀ ਜਲਦੀ ਆ ਕੇ ਵੋਟ ਜ਼ਰੂਰ ਪਾਓ, ਕਿਉਂਕਿ ਵੋਟ ਦਾ ਇਸਤੇਮਾਲ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਹਾਡੀ ਵੋਟ ਨਾਲ ਹੀ ਅੱਗੇ ਸਰਕਾਰ ਬਣਨੀ ਹੈ ਤੇ ਆਪਾਂ ਆਪਣੇ ਲੋਕਤੰਤਰ ਦੇ ਵਿੱਚ ਹਿੱਸਾ ਪਾਈਏ।
ਇਲੈਕਸ਼ਨ ਕਮਿਸ਼ਨ ਦੇ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ ਜੀ?
ਇਲੈਕਸ਼ਨ ਕਮਿਸ਼ਨ ਦੇ ਪ੍ਰਬੰਧ ਬਹੁਤ ਵਧੀਆ ਨੇ। ਕੋਈ ਤਕਰੀਬਨ ਅੱਜ ਕੁਦਰਤੀ ਕਿਤੇ ਇਹੋ ਜਿਹਾ ਲੱਗਿਆ ਨਹੀਂ ਵੀ ਲਾਈਨਾਂ ਲੱਗੀਆਂ, ਬਹੁਤ ਚੁਸਤ ਦਰੁਸਤ ਕੰਮ ਚੱਲ ਰਿਹਾ, ਵਧੀਆ ਤਿਆਰੀ ਕੀਤੀ ਹੋਈ ਹੈ ਇਲੈਕਸ਼ਨ।
ਭਾਜਪਾ ਬੜੀ ਕੌਨਫੀਡੈਂਟ ਹੈ, ਕਹਿੰਦੀ ਹੈ ਅਬ ਕੀ ਬਾਰ 400 ਪਾਰ।
<laughs> ਇਹ ਤਾਂ ਹੁਣ ਤੱਕ ਕਹਿੰਦੇ ਕੀ ਕਹਿੰਦੇ ਜਜਮਾਨ ਸਾਹਮਣੇ ਹੀ ਆ ਜਾਣੇ, ਕਿੰਨੇ ਕਿੰਨੇ ਲੰਮੇ ਲੰਮੇ ਵਾਲ। ਤੇ ਦੇਖੋ, ਪੰਜਾਬ 'ਚ ਤਾਂ ਆਪਾਂ ਗੱਲ ਕਰੀਏ ਤਾਂ ਬੀਜੇਪੀ ਨੂੰ ਕੋਈ ਸੀਟ ਮਿਲਣੀ ਨਹੀਂ ਹੈ ਇੱਥੇ। ਠੀਕ ਹੈ, ਵੋਟ ਕੱਟ ਰਹੀ ਉਹ ਸ਼ਹਿਰਾਂ 'ਚ, ਇੱਥੇ ਕੁਰਾਲੀ 'ਚ ਵੀ, ਖਰੜ 'ਚ ਵੀ ਵੋਟ ਕੱਟ ਰਹੀ ਸਾਡੀ, ਪਰ ਕਿਤੇ ਉਹਨਾਂ ਨੂੰ ਮੈਨੂੰ ਲੱਗਦਾ ਜਿੱਤ ਨਹੀਂ ਨਸੀਬ ਪੰਜਾਬ 'ਚ ਹੋਣੀ ਕਿਤੇ ਵੀ। ਤੇ ਬਾਹਰ ਵੀ ਇਸ ਵਾਰ ਮਾਹੌਲ ਬਹੁਤ ਵਧੀਆ, ਯੂਪੀ 'ਚ, ਈਵਨ ਬਿਹਾਰ 'ਚ ਵੀ ਅੱਛਾ ਹੈ। ਇੰਡੀਆ ਗੱਠਜੋੜ ਸਰਕਾਰ ਬਣਾਏ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਪ੍ਰੀਤ ਕੌਰ ਹੈ।
ਤੁਸੀਂ ਅੱਜ ਬੂਥ ਦੇ ਬਾਹਰ ਇੱਕ ਮੈਡੀਸਿਨ ਲੈ ਕੇ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਅੱਜ ਬੂਥ ਤੋਂ ਬਾਹਰ ਮੈਡੀਕਲ ਕੈਂਪ ਲਾਇਆ ਵਾ ਏ। ਜਿਵੇਂ ਕਿ ਅੱਜ ਦੇ ਟਾਈਮ ਗਰਮੀ ਬਹੁਤ ਜ਼ਿਆਦਾ ਏ, ਉਹਦੇ ਥਰੂ ਸਰਕਾਰ ਨੇ ਦੇਖ ਕੇ ਨਾ ਇਹ ਮੈਡੀਕਲ ਕੈਂਪ ਲਾਇਆ ਤਾਂ ਕਿ ਜਿਵੇਂ ਕਿ ਵੋਟ ਪਾਉਣ ਆਉਂਦੇ ਆ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆ ਸਕੇ, ਕਿ ਜਿਵੇਂ ਕਿ ਗਰਮੀ ਦੇ ਵਧਣ ਕਰਕੇ ਕੋਈ ਚੱਕਰ ਆ ਜਾਂਦਾ, ਸਿਰ ਦਰਦ ਹੋ ਜਾਂਦਾ, ਜ਼ਿਆਦਾਤਰ ਲਈ ਮਤਲਬ ਪਾਣੀ ਦੀ ਕਮੀ ਹੋ ਜਾਂਦੀ, ਮਤਲਬ ਚੱਕਰ ਆਉਂਦੇ, ਆਪਾਂ ORS ਜ਼ਿਆਦਾ ਦਿੰਦੇ ਹਾਂ।
ਕੋਈ ਆਇਆ ਵੀ ਇਸ ਨਾਲ?
ਹਾਂਜੀ, ਤਿੰਨ ਚਾਰ ਪੇਸ਼ੈਂਟ ਆਏ ਸੀਗੇ ਅਤੇ ਜਿਵੇਂ ਅਸੀਂ ਉਹਨਾਂ ਨੂੰ ਮੈਡੀਕਲ ਮਤਲਬ ਮੈਡੀਸਿਨ ਵਗੈਰਾ ਦਿੱਤੀ ਹੈ। ਜੇ ਜ਼ਿਆਦਾਤਰ ਲਈ ਮਤਲਬ ਕਿਸੇ ਦਾ ਸਿਰ ਦਰਦ ਹੁੰਦਾ ਹੈ, ਆਪਾਂ ਉਹਨਾਂ ਨੂੰ ਪੈਰਾਸੀਟਾਮੋਲ ਦਿੰਦੀ ਅਤੇ ORS ਜ਼ਿਆਦਾਤਰ ਲਈ ਯੂਜ਼ ਹੋਈ ਹੈ, ਕਿਉਂਕਿ ਗਰਮੀ ਕਰਕੇ ਨਾ ORS ਜ਼ਿਆਦਾ ਯੂਜ਼ ਹੋ ਰਿਹਾ ਸੀਗਾ, ਇਸ ਕਰਕੇ ਕਿ ਮਤਲਬ ਚੱਕਰ ਵਗੈਰਾ ਨਾ ਆ ਸਕੇ।
ਕਿੰਨੇ ਵਜੇ ਤੋਂ ਤੁਸੀਂ ਇੱਥੇ ਅੱਜ ਡਿਊਟੀ ਤੇ ਬੈਠੇ ਹੋ?
ਅਸੀਂ ਸਰ ਮਤਲਬ ਕਿ 7 ਵਜੇ 'ਤੇ ਸਾਡੀ ਡਿਊਟੀ ਸਟਾਰਟ ਹੋਈ ਹੈ ਅਤੇ ਸਾਡੀ 6 ਵਜੇ ਤੱਕ ਡਿਊਟੀ ਹੈ।
ਤੇ ਤੁਸੀਂ ਫਿਰ ਆਪਣੀ ਵੋਟ ਕਿਸ ਤਰ੍ਹਾਂ ਪਾ ਰਹੇ ਹੋ?
ਅਸੀਂ ਸਰ ਮਤਲਬ ਕਿ ਪਹਿਲਾਂ ਤਾਂ ਵਿੱਚ ਇਹਨਾਂ ਨੇ ਕਿਹਾ ਸੀਗਾ ਵਿੱਚ ਨੂੰ ਜਾ ਕੇ ਪਾਇਆ, ਮਤਲਬ ਹੁਣ ਸਾਡੀ ਸਟੂਡੈਂਟ ਹੈ ਨਾ, ਅਸੀਂ ਸਟੂਡੈਂਟ ਟ੍ਰੇਨਿੰਗ 'ਤੇ ਆਏ ਹਾਂ, ਤਾਂ ਸਾਡੀ 5 ਵਜੇ ਡਿਊਟੀ ਆਫ ਹੈ ਅਤੇ ਫਿਰ ਅਸੀਂ ਆਪਣੀ ਜਾ ਕੇ 6 ਵਜੇ ਤੱਕ VOTING time ਹੈ, ਤਾਂ ਅਸੀਂ ਜਾ ਕੇ ਆਪਣੇ ਘਰ ਵੋਟ ਪਾਵਾਂਗੇ।
ਵੋਟ ਪਾਉਣਾ ਕਿਉਂ ਜ਼ਰੂਰੀ ਹੋ ਸਕਦਾ?
ਕਿਉਂਕਿ ਅਸੀਂ ਆਪਣਾ ਜਿਹੜਾ ਪ੍ਰਧਾਨ ਮੰਤਰੀ ਆ, ਆਪਣੇ ਦੇਸ਼ ਦੀ ਸੁਰੱਖਿਆ ਲਈ ਉਹ ਚੁਣ ਸਕਦੇ ਹਾਂ ਕਿ ਕਿਹੜਾ ਸਭ ਦੀ ਸਾਡੀ ਹੈਲਪ ਕਰ ਸਕਦਾ, ਸਭ ਤੋਂ ਬੈਸਟ ਕਿਹੜਾ ਆਪਣਾ ਪ੍ਰਧਾਨ ਮੰਤਰੀ ਆ, ਉਹਦੇ ਲਈ ਅਸੀਂ ਵੋਟ ਪਾ ਸਕਦੇ ਹਾਂ।
ਬਹੁਤ ਲੋਕ ਹਜੇ ਵੀ ਵੋਟਾਂ ਪਾਉਣ ਲਈ ਨਹੀਂ ਆਏ ਹੈਗੇ, ਕਿਉਂਕਿ VOTING ratio ਜਿਹੜੀ ਦੇਖ ਰਹੇ ਹਾਂ ਆਪਾਂ 40% ਤੱਕ ਹੁਣ ਤੱਕ ਦਿਖ ਰਹੀ ਹੈ। ਜਿਹੜੇ ਨਹੀਂ ਆਏ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਭ ਤੋਂ ਮੇਨ ਹੈ ਕਿ ਆਪਾਂ ਨੂੰ ਆਪਣੀ ਵੋਟ ਪਾਉਣੀ ਚਾਹੀਦੀ ਹੈ, ਕਿਉਂਕਿ ਨਾ ਇਹ ਵੋਟ ਹੈ ਨਾ ਜਿਹੜੀ ਆਪਣਾ ਅਧਿਕਾਰ ਹੈ ਆਪਾਂ ਨੂੰ। ਇਹ ਸਭ ਤੋਂ ਜ਼ਿਆਦਾ ਮੇਨ ਇਹ ਹੈ ਕਿ ਆਪਾਂ ਆਪਣੇ ਅਧਿਕਾਰ ਥਰੂ ਆਪਾਂ ਆਪਣਾ ਪ੍ਰਧਾਨ ਮੰਤਰੀ ਜੇ CM ਹੁੰਦੇ ਉਹ ਆਪਾਂ ਚੁਣ ਸਕਦੇ ਹਾਂ ਆਪਣੇ ਥਰੂ ਹੈ ਜਿਹੜਾ, ਉਹਦੇ ਥਰੂ ਆਪਣੀ ਗੌਰਮੈਂਟ ਬਣਦੀ ਹੈ, ਉਹ ਤਾਂ ਹੀ ਆਪਣੀ ਫੈਸਿਲਿਟੀ ਆਪਣਾ ਦੇਖ ਕੇ ਆਪਣੀ ਦੇਖਭਾਲ ਕਰਦੀ ਹੈ। ਗੌਰਮੈਂਟ ਹੈ ਨਾ, ਗੌਰਮੈਂਟ ਅੱਜ ਕੱਲ੍ਹ ਦੇਖਦੀ ਨਹੀਂ ਹੈ। ਮੇਨਲੀ ਪੁਆਇੰਟ ਮੇਰਾ ਤਾਂ ਇਹ ਹੈ ਕਿ ਗੌਰਮੈਂਟ ਜ਼ਿਆਦਾਤਰ ਲਈ ਕਿਸੇ ਵੀ ਅਧਿਕਾਰ, ਮਤਲਬ ਆਪਾਂ ਹੈਗੇ ਹਾਂ ਮੈਂਬਰ ਪੰਜਾਬ ਦੇ ਹਾਂ, ਭਾਵੇਂ ਹੋਰ ਕੰਟਰੀਜ਼ ਹੁੰਦੀਆਂ ਹੈ, ਉਹਨਾਂ ਨੂੰ ਦੇਖਦੀ ਨਹੀਂ ਹੈਗੀ ਜ਼ਿਆਦਾਤਰ ਲਈ। ਜੇ ਆਪਾਂ ਦੇਖੂਗੇ, ਮਤਲਬ ਕਿ ਆਪਾਂ ਕਹਿ ਦਿੰਦੇ ਹਾਂ ਕਿ ਗੌਰਮੈਂਟ ਨੇ ਕੀ ਕੀਤਾ। ਮੇਨਲੀ ਹੁਣ ਮੇਰਾ ਪੁਆਇੰਟ ਤਾਂ ਇਹ ਹੈ ਨਹੀਂ ਕਿ ਮੈਂ ਕਹਿਣਾ ਚਾਹੁੰਦੀ ਹਾਂ, ਬਟ ਮੇਰਾ ਮੂਡ ਹੈ ਕਿ ਮੈਂ ਕਹਾਂ, ਮੋਦੀ ਸਰਕਾਰ ਨੇ ਕੁਛ ਕਰਿਆ ਨਹੀਂ ਫਿਲਹਾਲ। ਜ਼ਿਆਦਾਤਰ ਲਈ ਮੋਦੀ ਸਰਕਾਰ ਨੇ ਕਰਕੇ ਦੁਨੀਆ ਨਾ ਅੱਧ ਤੋਂ ਵੱਧ ਪਾ ਨਹੀਂ ਰਹੀ ਵੋਟ।
ਤੁਸੀਂ ਕਿੰਨਵੀਂ ਵਾਰ ਵੋਟ ਪਾਉਣ ਜਾ ਰਹੇ ਹੋ ਅੱਜ?
ਸਰ, ਮੇਰੀ ਪਹਿਲੀ ਵੋਟ ਹੈ। ਮਤਲਬ ਮੇਰਾ ਤਾਂ ਡਰੀਮ ਇਹ ਹੈ ਕਿ ਮਤਲਬ ਵੋਟ ਤਾਂ ਹਰ ਇੱਕ ਨੂੰ ਬਣਾਉਣੀ ਵੀ ਚਾਹੀਦਾ, ਕਿਉਂਕਿ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਵੋਟ ਹੈ ਨਾ ਜਿਹੜੀ, ਉਹ ਸਭ ਤੋਂ ਇੰਪੋਰਟੈਂਟ ਹੈ ਆਪਣੇ ਆਪਣੇ ਲਈ, ਕਿਉਂਕਿ ਨਾ because ਕਿਉਂਕਿ ਇਹਦੇ ਥਰੂ ਹੀ ਆਪਣੀ ਪਹਿਚਾਣ ਹੁੰਦੀ ਹੈ ਕਿ ਆਪਣਾ ਦੇਸ਼ ਦੇ ਵਿੱਚ ਆਪਾਂ ਇੱਕ ਮੈਂਬਰ ਹੈ। ਆਪਾਂ ਨੂੰ ਵੋਟ ਪਾਉਣੀ ਜ਼ਰੂਰੀ ਹੈ, ਤਾਂ ਹੀ ਮੇਰੀ ਪਹਿਲੀ ਵੋਟ ਹੈ। ਮੇਰਾ ਤਾਂ ਡਰੀਮ ਸੀਗਾ ਕਿ ਮੈਂ ਵੋਟ ਬਣਾਵਾਂ, ਕਿਉਂਕਿ ਮੈਂ ਕਿਉਂ ਚਾਹੁੰਦੀ ਹਾਂ, ਕਿਉਂਕਿ ਮੈਂ ਨਾ ਇਹ ਇਲੈਕਸ਼ਨ 'ਚ ਚਾਹੁੰਦੀ ਹਾਂ ਕਿ ਮੈਂ ਖੜ੍ਹੀ ਹੋਵਾਂ ਤਾਂ ਕਿ ਮੈਂ ਅੱਗੇ ਅੱਗੇ ਜਾ ਕੇ ਆਪਣੇ ਥਰੂ ਆਪਣੇ ਦੇਸ਼ ਦੀ ਸੁਰੱਖਿਆ ਕਰ ਸਕਾਂ, ਕਿਉਂਕਿ because ਅੱਜ ਕੱਲ੍ਹ ਤਾਂ ਦੁਨੀਆ ਗੌਰਮੈਂਟ ਆ ਜਿਹੜੀ ਪੁਰਾਣੀ ਗੌਰਮੈਂਟ ਆ, ਉਹ ਦੇਖਦੀ ਨਹੀਂ ਹੈਗੀ ਕਿਸੇ ਨੂੰ ਵੀ। ਅੱਜ ਕੱਲ੍ਹ ਨੌਜਵਾਨ ਅਤੇ ਪੜ੍ਹੀ ਲਿਖੀ ਜਿਹੜੀ ਜਨਰੇਸ਼ਨ ਹੈ ਨਾ, ਉਹਨਾਂ ਨੂੰ ਵੋਟ ਬਣਾਉਣੀ ਮਤਲਬ ਚਾਹੀਦੀ ਹੈ ਅਤੇ ਉਹ ਅੱਗੇ ਅੱਗੇ ਨਾ ਵਧੇ ਤਾਂ ਕਿ ਉਹ ਵੋਟ ਪਾ ਸਕਦੇ ਆ, ਕਿਉਂਕਿ ਫਿਰ ਜੇ ਉਹ ਅੱਗੇ ਇਲੈਕਸ਼ਨ 'ਚ ਖੜ੍ਹੇ ਹੋਣਗੇ, ਇਲੈਕਸ਼ਨ 'ਚੋਂ ਅੱਗੇ ਆਪਣੇ PM CM 'ਚ ਖੜ੍ਹੇ ਹੋਣਗੇ, ਤਾਂ ਹੀ ਉਹ ਨਾ ਅੱਗੇ ਆ ਸਕਦੇ ਆ। ਜਿਹੜੀ ਨਾ ਆਪਣੀ ਜਨਰੇਸ਼ਨਸ ਹੈ ਜਿਵੇਂ ਕਿ ਅੱਜ ਕੱਲ੍ਹ ਦੀ, ਉਹ ਸੋਚਦੀ ਨਹੀਂ ਹੈਗੀ, ਜ਼ਿਆਦਾਤਰ ਲਈ ਨਸ਼ਿਆਂ 'ਚ ਪਈ ਵੀ ਹੈ। ਬਟ ਨਹੀਂ, ਜਿਹੜੇ ਪੜ੍ਹੇ ਲਿਖੇ ਆ, ਜੇ ਉਹਨਾਂ ਨੂੰ ਕੁਛ ਮਿਲਦਾ ਨਹੀਂ ਹੈਗਾ, ਉਹ ਨਸ਼ਿਆਂ 'ਚ ਪੈ ਗਈ ਹੈ। ਬਾਕੀ ਅੱਧੀ ਦੁਨੀਆ ਨੂੰ ਕੁਛ ਮਿਲਦਾ ਨਹੀਂ, ਉਹ ਆਪਣੇ ਘਰਾਂ ਬੈਠੇ ਆ। ਬਟ ਨਹੀਂ, ਅੱਜ ਕੱਲ੍ਹ ਸੋਚਦੀ ਹੈ ਨਾ ਜਿਹੜੀ ਆਪਣੀ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਕਿ ਚਲੋ ਕੋਈ ਨਾ, ਫੋਨ ਦੇ ਥਰੂ ਤਾਂ ਕੁਛ ਵੀ ਦੇਖਦੇ ਆ। ਮਤਲਬ ਮੇਰੀ ਥਿੰਕਿੰਗ ਇਹ ਹੈ ਕਿ ਨਾ ਆਪਾਂ ਦੀ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਇਹਨਾਂ ਨੂੰ ਅੱਗੇ ਵਧਣਾ ਚਾਹੀਦਾ। ਇਹਨਾਂ ਦੇ ਥਰੂ ਨਾ ਆਪਾਂ ਨੂੰ ਜੇ ਆਪਾਂ ਅੱਗੇ ਵਧੂਗੇ ਤਾਂ ਹੀ ਆਪਣਾ ਕੁਛ ਫਾਇਦਾ ਹੋਊਗਾ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਬਹੁਤ ਜ਼ਿਆਦਾ ਨੌਲੇਜ ਹੈ। ਇਹ ਜੇ ਜਨਰੇਸ਼ਨ ਅੱਗੇ VOTING ਦੇ ਵਿੱਚ ਖੜੂਗੀ ਨਾ, ਇਹ ਅੱਗੇ ਨਾ ਜਿਹੜੇ ਆਪਣੇ ਪੰਜਾਬ ਦਾ ਸੁਧਾਰ ਕਰ ਸਕਦੀ ਹੈ। ਅੱਜ ਕੱਲ੍ਹ ਆਪਣੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਤਾਂ ਨਸ਼ਾ ਏ, ਜੋ ਕਿ ਸਰਕਾਰਾਂ ਕਹਿ ਤਾਂ ਦਿੰਦੀਆਂ ਕਿ ਅਸੀਂ ਘਟਾਉਂਗੀਆਂ, ਬਟ ਨਹੀਂ, ਸਭ ਤੋਂ ਜ਼ਿਆਦਾ ਆਪਣੇ ਪੰਜਾਬ ਦੇ ਵਿੱਚ ਨਸ਼ਾ ਵੱਧਦਾ ਏ, ਘਟਦਾ ਬਿਲਕੁਲ ਵੀ ਨਹੀਂ ਹੈ। ਮੈਂ ਚਾਹੁੰਦੀ ਹਾਂ ਕਿ ਆਪਣੇ ਪੰਜਾਬ ਦੇ ਵਿੱਚ ਨਸ਼ਾ ਘਟੇ ਅਤੇ ਜਿਹੜੀ ਪੜ੍ਹੀ ਲਿਖੀ ਨੌਜਵਾਨਾਂ ਦੀ ਜਨਰੇਸ਼ਨ ਹੈ ਨਾ, ਉਹਨੂੰ ਅੱਗੇ ਵਧਣਾ ਚਾਹੀਦਾ ਏ।
ਵਧਣ ਦਾ ਰੀਜ਼ਨ ਕੀ ਲੱਗਦਾ ਵੀ ਇਲੈਕਸ਼ਨ ਇੱਕ ਵਧੀਆ ਉਹਨਾਂ ਦੇ ਲਈ ਪਲੇਟਫਾਰਮ ਹੈ?
ਪੁਆਇੰਟ ਮੇਰਾ ਇਹ ਹੈ ਕਿ ਅੱਜ ਕੱਲ੍ਹ ਇਲੈਕਸ਼ਨ ਦੇ ਵਿੱਚ ਜਿਵੇਂ ਕਿ ਪੜ੍ਹੇ ਲਿਖੇ ਨੌਜਵਾਨ ਹੈ, ਉਹ ਅੱਗੇ ਨਹੀਂ ਵੱਧਦੇ ਹੈਗੇ, ਮਤਲਬ ਰੀਲਾਂ ਵਗੈਰਾ ਪਾਉਂਦੇ ਆ। ਜੇ ਮੈਂ ਉਹਨਾਂ ਦਾ ਨਾ ਆਪਣਾ ਸੋਸ਼ਲ ਮੀਡੀਆ 'ਤੇ ਪਾਈ ਜਾਂਦੇ ਆ, ਉਹ ਨਾ ਸੋਸ਼ਲ ਮੀਡੀਆ 'ਤੇ ਨਹੀਂ, ਬਟ ਕਿ ਨਾ ਇੱਦਾਂ ਦੇ ਉਹ ਆਈਡੀਆਜ਼ ਦੇਵੇ ਮਤਲਬ ਕਿ ਲੋਕਾਂ ਨੂੰ ਕਿ ਨਾ ਮਤਲਬ ਕਿ ਅੱਗੇ ਅੱਗੇ ਵਧੇ। ਅਤੇ ਜਿਵੇਂ ਮੇਰੇ ਕਹਿਣ ਦਾ ਮਤਲਬ ਤਾਂ ਮਤਲਬ ਇਹ ਹੈ ਮੇਨ ਪੁਆਇੰਟ ਕਿ ਲੋਕ ਜੇ VOTING ਦੇ ਵਿੱਚ ਆਉਂਗੇ ਤਾਂ ਅੱਗੇ ਆਪਣੇ ਪੰਜਾਬ ਦਾ ਸਰਕਾਰ ਦਾ ਸੁਧਾਰ ਹੋ ਸਕਦਾ ਹੈ, ਕਿਉਂਕਿ ਨਾ ਜਿਹੜੇ ਨੌਜਵਾਨ ਆ ਉਹ ਆਪਣੀ ਪੀੜ੍ਹੀ ਨੂੰ ਸਮਝ ਸਕਦੇ ਆ ਕਿ ਆਪਣੇ ਪੰਜਾਬ ਦੇ ਵਿੱਚ ਕਿਹੋ ਜਿਹਾ ਵਰਤਾਵਾ ਚੱਲ ਰਿਹਾ ਅਤੇ ਕਿਵੇਂ ਦਾ ਵਰਤਾਵਾ ਅਤੇ ਸੁਧਾਰ ਹੋ ਸਕਦਾ ਹੈ।
ਤੁਹਾਡਾ ਕੀ ਨਾਮ ਹੈ?
ਜਸ਼ਨਪ੍ਰੀਤ ਕੌਰ।
ਅੱਜ ਵੋਟ ਪਾਉਣ ਆਏ ਹੋ, ਪਹਿਲੀ ਵਾਰ ਪਾਉਣ ਆਏ ਹੋ?
ਹਾਂਜੀ ਹਾਂਜੀ ਅੰਕਲ, ਪਹਿਲੀ ਵਾਰ ਪਾਉਣ ਆਈ ਹਾਂ।
ਕਿਉਂ ਲੱਗਦਾ ਵੀ ਵੋਟ ਪਾਉਣਾ ਜ਼ਰੂਰੀ ਹੈ ਆਪਾਂ ਨੂੰ?
ਵੋਟ ਪਾਉਣਾ ਜ਼ਰੂਰੀ ਹੈ, ਉਮੀਦ ਤਾਂ ਹੁੰਦੀ ਹੋਏ ਕਿ ਕੁਝ ਚੇਂਜ ਹੋਊਗਾ ਦੇਸ਼ 'ਚ, ਬਟ ਅਨਫੋਰਚੂਨੇਟਲੀ ਸਿਸਟਮ ਇਹੋ ਜਿਹੇ ਕਿ ਨਹੀਂ ਚੇਂਜ ਹੁੰਦਾ ਕੁਛ।
ਓਕੇ,
ਕੀ ਸੋਚ ਕੇ ਵੋਟ ਪਾ ਰਹੇ ਹੋ?
ਹੋਪ, ਹੋਪ is.
ਵਧੀਆ ਲਈ ਵੋਟ ਪਾ ਰਹੇ ਹੋ?
ਹਾਂਜੀ ਹਾਂਜੀ।
ਵੋਟ ਪਾਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਵੀ ਜਿਹੜੇ ਵੀ ਘਰਾਂ 'ਚ ਬੈਠੇ ਆ, ਆਪਣੀ ਵੋਟ ਦਾ ਇਸਤੇਮਾਲ ਕਰਨ ਸਹੀ, ਆਪਾਂ ਸਹੀ ਸਰਕਾਰ ਚੁਣ ਕੇ ਲਿਆਈਏ ਕਿ ਨਹੀਂ, ਆਪਾਂ ਵਧੀਆ ਕੰਮ ਹੋਣ ਆਪਣੇ।
ਵੋਟ ਪਾਉਣਾ ਹੀ ਕਿਉਂ ਜ਼ਰੂਰੀ ਹੈ ਜੀ?
ਵੋਟ ਆਪਣੇ ਉਮੀਦ ਹੁੰਦੀ ਹੈ ਇੱਕ ਬੰਦੇ ਨੂੰ ਵੀ ਕੋਈ ਚੰਗਾ ਹੋਊਗਾ।
ਕੀ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਅੱਜ ਵੋਟਿੰਗ ਹੋ ਰਹੀ ਹੈ ਜੀ?
ਕਿਆ ਪਤਾ, ਉਹੀ ਕਹਿੰਦੇ ਨਹੀਂ ਹੁੰਦੇ ਵੀ ਉਮੀਦ, ਉਮੀਦ ਹੈ।
ਪ੍ਰਧਾਨ ਜੀ, ਜਿਹੜੇ ਹਜੇ ਤੱਕ ਵੋਟ ਨਹੀਂ ਪਾਣ ਆਏ ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਉਹਨਾਂ ਨੂੰ ਇਹੀ ਅਪੀਲ ਕਰੂੰਗੇ ਵੀ ਘਰਾਂ 'ਚ ਨਾ ਬੈਠੋ, ਸ਼ਾਇਦ ਕੁਝ ਚੰਗਾ ਹੋ ਜੇ।
ਜੀ,
ਉਮੀਦ ਪਰ ਦੁਨੀਆ ਟਿਕੀ, ਆਪਾਂ ਵੀ ਟਿਕੋ।
thank you.
ਗਿਆ ਤੁਸੀਂ ਜਾਣਕਾਰੀ ਦਓਗੇ, ਕਿੰਨੀ ਕੁ ਖਾਦ ਜਿਹੜੀ ਹੈ ਹਜੇ ਤੱਕ ਤੁਸੀਂ ਮੁਫਤ ਵਿੱਚ ਵੰਡ ਚੁੱਕੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਜੈਵਿਕ ਖਾਦ ਦਾ ਸਟਾਲ ਲਗਾਇਆ ਸੀ। ਅੱਜ ਅਸੀਂ 1200 kg free of cost public ਨੂੰ ਡਿਸਟਰੀਬਿਊਟ ਕਰ ਚੁੱਕੇ ਹਾਂ।
ਕੁਛ ਖਾਸ ਕਾਰਨ ਸੀ ਮੈਮ ਵੀ ਅੱਜ ਹੀ ਇਹ ਸਟਾਲ ਲਗਾਇਆ ਗਿਆ ਜੀ?
ਖਾਸ ਕਾਰਨ ਇੱਕ ਇਹ ਸੀ ਵੀ ਅੱਜ ਇਲੈਕਸ਼ਨ ਸੀਗੀ, ਇਸ ਦੇ ਵਿੱਚ ਸਾਰੇ ਹੀ ਸ਼ਹਿਰ ਨਿਵਾਸੀ ਆਉਣਗੇ, ਜਿਨ੍ਹਾਂ ਨੂੰ ਅਸੀਂ ਇਹਦੇ ਵਿੱਚ ਜਾਗਰੂਕ ਵੀ ਕਰ ਸਕਦੇ ਹਾਂ ਵੀ ਜਿਹੜੇ ਇਹ ਖਾਦ ਆ ਔਰਗੈਨਿਕ ਆ ਅਤੇ ਆਪਣੇ ਕੁਰਾਲੀ ਸ਼ਹਿਰ ਵਿੱਚ ਬਣ ਰਹੀ ਹੈ।
ਜੀ,
ਅਤੇ ਵੈਸੇ ਤਾਂ ਅਸੀਂ 15 ਰੁਪਏ ਕਿੱਲੋ ਵੇਚਦੇ ਹਾਂ। ਅੱਜ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਲਈ ਔਰ ਗ੍ਰੀਨ ਇਲੈਕਸ਼ਨ ਮਿਸ਼ਨ ਨੂੰ ਸਫਲ ਕਰਨ ਲਈ ਅਸੀਂ ਫ੍ਰੀ ਆਫ ਕੋਸਟ ਡਿਸਟਰੀਬਿਊਟ ਕੀਤੀ।
ਕਿੰਨਾ ਕੁ ਰਿਸਪੌਂਸ ਮੈਮ ਵੋਟਰਾਂ ਦਾ ਦੇਖਣ ਨੂੰ ਮਿਲਿਆ ਜੀ ਅੱਜ?
ਖੂਬ ਰਿਸਪੋਂਸ ਸੀਗਾ ਜੀ।
ਜੀ।
ਜਿੰਨੇ ਵੀ ਵੋਟਰ ਆਏ, ਉਹਨਾਂ ਨੇ ਬਹੁਤ ਮਤਲਬ ਕਿ ਖੁਸ਼ੀ ਖੁਸ਼ੀ ਉਹ ਸਾਡੇ ਕੋਲੋਂ ਖਾਦ ਲੈ ਕੇ ਗਏ ਔਰ ਇਹਦੀ ਮਹੱਤਤਾ ਨੂੰ ਵੀ ਜਾਣਿਆ।
ਇਹ ਸਭ ਗ੍ਰੀਨ ਇਲੈਕਸ਼ਨ ਮਨਾਏ ਜਾ ਰਹੇ, ਇਸ ਵਾਰ ਕੁਰਾਲੀ ਵਿੱਚ ਕੀ ਕੀ ਪ੍ਰਬੰਧ ਕੀਤੇ ਹੋਏ ਸੀਗੇ?
ਗ੍ਰੀਨ ਇਲੈਕਸ਼ਨ ਦਾ ਦੇਖੋ, ਇੱਕ ਤਾਂ ਮਕਸਦ ਸਾਡਾ ਇਹ ਹੈਗਾ ਹੈ ਵੀ ਅੱਜ ਜਿਹੜਾ ਵਾਤਾਵਰਨ ਹੈਗਾ ਉਹ ਬੜਾ ਪ੍ਰਦੂਸ਼ਿਤ ਹੁੰਦਾ ਜਾਂਦਾ ਹੈ ਤੇ ਦਰਖਤਾਂ ਜਿਹੜੇ ਹੈਗੇ ਆ ਉਹ ਬਹੁਤ ਘਟਦੇ ਜਾਂਦੇ ਆ, ਲੋਕੀ ਦਰਖਤ ਬਹੁਤ ਕੱਟ ਰਹੇ ਨੇ ਤੇ ਅਸੀਂ ਵਾਤਾਵਰਨ ਨੂੰ ਸੁਧਾਰਨ ਦੇ ਲਈ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਇਹਨੂੰ ਗ੍ਰੀਨ ਇਲੈਕਸ਼ਨ ਦਾ ਸੱਦਾ ਦਿੱਤਾ ਗਿਆ ਤੇ ਇਹਦੇ ਵੱਲੋਂ ਜਿਹੜਾ ਲੋਕਲ ਇੱਥੇ ਡੀਸੀ ਸਾਹਿਬਾ ਮੋਹਾਲੀ ਦੀ ਅਗਵਾਈ ਦੇ ਵਿੱਚ ਇੱਥੇ ਆਪਣਾ ਨਗਰ ਕੌਂਸਲ ਵੱਲੋਂ ਜਿਹੜੀ ਅਸੀਂ ਘਰਾਂ ਚੋਂ ਕੂੜਾ ਇਕੱਠਾ ਕਰਦੇ ਹਾਂ, ਉਹਦੇ ਤੋਂ ਤਿਆਰ ਕੀਤੀ ਖਾਦ, ਔਰਗੈਨਿਕ ਖਾਦ ਹੈ ਜਿਹੜੀ, ਉਹ ਅਸੀਂ ਇੱਥੇ ਵੰਡੀ ਗਈ ਹੈ, ਤਾਂ ਜੋ ਜਿਹੜੇ ਲੋਕ ਜਿਨ੍ਹਾਂ ਨੇ ਆਪਣਾ ਕਿਚਨ ਗਾਰਡਨ ਜਾਂ ਕੋਈ ਹੋਰ ਬੂਟੇ ਲਾਏ ਆ, ਤਾਂ ਉਹ ਆਪਣਾ ਉਹਨਾਂ ਨੂੰ ਇਹ ਖਾਦ ਦੀ ਵਰਤੋਂ ਕਰਨ ਤੇ ਲੋਕੀ ਰਸਾਇਣਿਕ ਖਾਦਾਂ ਦੀ ਵਰਤੋਂ ਨਾ ਕਰਨ।
ਇਸ ਤੋਂ ਇਲਾਵਾ ਵੀ ਕੋਈ ਹੋਰ ਸੇਵਾ ਵੀ ਕੀਤੀ ਗਈ ਹੈ, ਜਿਸ 'ਚ ਪਾਣੀ ਹੈ ਜਾਂ ਆਈਸਕ੍ਰੀਮ ਦਾ ਕੋਈ ਲੰਗਰ ਵੀ ਲਗਾਇਆ ਗਿਆ ਜੀ?
ਜੀ ਜੀ, ਇਹ ਜਿਹੜਾ ਕੁਰਾਲੀ ਦਾ ਇਹ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਹੈਗਾ ਹੈ, ਇੱਥੇ ਮਾਡਲ ਬੂਥ ਘੋਸ਼ਿਤ ਕੀਤਾ ਗਿਆ ਸੀ। ਇੱਥੇ ਅਸੀਂ ਜਿਹੜਾ ਹੈਗਾ ਸਾਰੇ ਵੋਟਰਾਂ ਨੂੰ ਆਈਸਕ੍ਰੀਮ ਦਾ ਪ੍ਰਬੰਧ ਕੀਤਾ ਗਿਆ ਹੈ ਗਰਮੀ ਦੇ ਦਿਨਾਂ ਦੇ ਵਿੱਚ, ਤੇ ਆਈਸਕ੍ਰੀਮ ਦਾ ਅਸੀਂ ਪ੍ਰਬੰਧ ਕੀਤਾ ਗਿਆ ਹੈ ਤੇ ਪਾਣੀ ਦੀਆਂ ਛਬੀਲਾਂ ਨੇ ਜਿਹੜੀਆਂ ਉਹ ਹਰ ਬੂਥ 'ਤੇ ਲੱਗੀਆਂ ਨੇ। ਉਹਦੇ ਲੋਕ ਵੋਟਰਾਂ ਨੂੰ, ਜਿਹੜੇ ਵੋਟਰ ਵੋਟ ਪਾਉਣ ਆ ਰਹੇ ਨੇ ਗਰਮੀ ਦੇ ਦਿਨਾਂ ਦੇ ਵਿੱਚ, ਤਾਂ ਜੋ ਕਿਸੇ ਨੂੰ ਵੀ ਜੇ ਪਾਣੀ ਦੀ ਜ਼ਰੂਰਤ ਹੈ ਤਾਂ ਉੱਥੋਂ ਉਹ ਪਾਣੀ ਪੀ ਸਕੇ। ਅਸੀਂ ਹਰ ਬੂਥ ਦੇ ਉੱਤੇ ਇਹ ਜਿਹੜੀਆਂ ਹੈਗੀਆਂ ਛਬੀਲਾਂ ਲਗਾਈਆਂ ਗਈਆਂ ਨੇ ਤੇ ਕੁਰਾਲੀ ਦੇ ਵਿੱਚ 30 ਬੂਥ ਨੇਗੇ ਜਿਹੜੇ ਵੱਖ-ਵੱਖ 12 ਲੋਕੇਸ਼ਨਾਂ 'ਤੇ ਸਥਿਤ ਨੇ। 12 ਲੋਕੇਸ਼ਨਾਂ 'ਤੇ ਹੀ ਇਸ ਤਰ੍ਹਾਂ ਜਿਵੇਂ ਇਸ ਸਕੂਲ ਦੇ ਵਿੱਚ ਛਬੀਲ ਹੈ ਤਾਂ 12 ਲੋਕੇਸ਼ਨਾਂ 'ਤੇ ਸਾਰਿਆਂ 'ਤੇ ਛਬੀਲਾਂ ਲਗਾਈਆਂ ਗਈਆਂ ਨੇ।
1 ਘੰਟੇ ਦਾ ਟਾਈਮ ਪਿਆ ਵੋਟਾਂ ਖਤਮ ਹੋਣ ਤੇ, ਸਰ ਜਿਹੜੇ ਵੋਟ ਪਾਉਣ ਨਹੀਂ ਆਏ ਉਹਨਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਅਸੀਂ ਅਪੀਲ ਕਰਾਂਗੇ ਕਿ ਇਹ ਇੱਕ ਲੋਕਤੰਤਰਿਕ ਸਿਸਟਮ ਦੇ ਵਿੱਚ ਜਿਹੜਾ ਇਲੈਕਸ਼ਨ ਹੈਗੀ ਹੈ, ਇੱਕ ਬਹੁਤ ਵੱਡਾ ਉਹਦਾ ਪਾਰਟ ਹੈ ਤੇ ਅਸੀਂ ਤਾਂ ਇਹ ਕਹਾਂਗੇ ਵੀ ਇਹ ਲੋਕਤੰਤਰ ਦਾ ਮਹਾ ਉਤਸਵ ਹੈ ਤੇ ਆਓ ਅਸੀਂ ਸਾਰੇ ਰਲ ਮਿਲ ਕੇ ਇਸ ਮਹਾ ਉਤਸਵ ਦੇ ਵਿੱਚ ਸ਼ਾਮਲ ਹੋਈਏ ਤੇ ਵੱਧ ਤੋਂ ਵੱਧ ਅਸੀਂ ਆਪਣਾ ਵੋਟ ਪਾਈਏ। ਇਹਦੇ ਨਾਲ ਸਾਡਾ ਲੋਕਤੰਤਰ ਹੈ ਜਿਹੜਾ ਉਹ ਮਜ਼ਬੂਤ ਹੁੰਦਾ ਹੈ।